ਡਿਵੀਜ਼ਨ ਅਧੀਨ ਆਉਂਦੇ ਇਲਾਕੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ 60 ਸਾਲ ਦੇ ਵਿਅਕਤੀ ਨੂੰ ਆਪਣੇ ਹੀ ਪੈਸੇ ਮੰਗਣੇ ਉਸ ਨੂੰ ਮਹਿੰਗੇ ਪੈ ਗਏ। ਉਕਤ ਜਤਿੰਦਰ ਸਿੰਘ ਨੇ ਦੱਸਿਆ ਕਿ ਉਹ ਸਰੀਰਕ ਅਤੇ ਮਾਨਸਿਕ ਤੌਰ ਤੇ ਅਨਫਿਟ ਹੈ ਅਤੇ ਉਸਨੇ ਮਹਾ ਸਿੰਘ ਗੇਟ ਨਾਲ ਜੁੜਾ ਹੈ ਵਿਖੇ ਸੈਂਕੀ ਨਾਮ ਦੇ ਵਿਅਕਤੀ ਤੋਂ ਪਾਸੋਂ ਜਿਹੜਾ ਹੈ 1,20,000 ਰੁਪਏ ਲੈਣੇ ਸੀ। ਇਸੇ ਦੇ ਚਲਦੇ ਜਦੋਂ ਉਹ ਆਪਣੇ ਦੋਸਤ ਦੀ ਦੁਕਾਨ ਤੇ ਬੈਠਾ ਸੀ ਤਾਂ ਸੈਂਕੀ ਅਤੇ ਉਸਦੇ ਪਿਤਾ ਦੇ ਵੱਲੋਂ ਉਸ ਉੱਪਰ ਹਮਲੇ ਕਰਕੇ ਉਹਦੀ ਬਾਂਹ ਤੇ ਸੱਟ ਲਾਈ ਗਈ ਹੈ, ਜਿਸ ਦੀ ਮੈਡੀਕਲ ਰਿਪੋਰਟ ਅਤੇ ਪੁਲਿਸ ਸ਼ਿਕਾਇਤ ਤੋਂ ਬਾਅਦ ਵੀ ਉਸ ਨੂੰ ਇਨਸਾਫ ਨਹੀਂ ਮਿਲ ਰਿਹਾ ਹੈ। ਪੁਲਿਸ ਕਮਿਸ਼ਨਰ ਨੂੰ ਵੀ ਇਸ ਸੰਬੰਧੀ ਜਾਣੂ ਕਰਾਇਆ ਗਿਆ, ਪਰ ਫਿਰ ਵੀ ਪੁਲਿਸ ਥਾਣਾ ਬੀ ਡਿਵੀਜ਼ਨ ਦੇ ਜੁੜੇ ਐਸਐਚਓ ਨੇ ਉਹਨਾਂ ਦੇ ਵੱਲੋਂ ਵੱਖ-ਵੱਖ ਅਧਿਕਾਰੀਆਂ ਦੇ ਕੋਲ ਇਨਕੁਆਇਰੀ ਮੰਗ ਕਰਨ ਤੋਂ ਬਾਅਦ ਵੀ ਇਨਸਾਫ ਹੁਣ ਤੱਕ ਨਹੀਂ ਮਿਲ ਪਾ ਰਿਹਾ ਹੈ।
ਮੇਰਾ ਨਾਮ ਹੈ ਜਗਤਿੰਦਰ ਸਿੰਘ ਭਾਟੀਆ, ਪਿਤਾ ਦਾ ਨਾਮ ਹੈ ਸੁਰਿੰਦਰ ਸਿੰਘ, ਵਾਸੀ ਮੈਂ ਹੈਗਾ ਜੇ ਕੋਟ ਬਾਬਾ ਦੀਪ ਸਿੰਘ, ਗਲੀ ਨੰਬਰ 7। ਤੇ ਜੀ ਮੇਰਾ ਕਦੇ ਹੱਥ ਦਸਤੀ ਪੈਸੇ ਲੈਣ ਦੇਣ ਦਾ ਹੈਗਾ ਸੀ ਕਿਸੇ ਨਾਲ। ਮਾਨ ਸਿੰਘ ਮੇਰਾ ਅੰਦਰੂਨ ਦਾ ਮੁੰਡਾ, ਇਹ ਦੁਕਾਨ ਕਰਦਾ ਕੱਪੜੇ ਦੀ, ਤੇ ਉਹਦੇ ਕੋਲ ਮੈਂ 1,20,000 ਰੁਪਈਆ ਰਕਮ ਲੈਣੀ ਹੈ। ਤੇ ਮੈਂ ਦੋ ਤਿੰਨ ਚਾਰ ਵਾਰੀ ਉਹਦੇ ਕੋਲ ਮੰਗਣ ਗਿਆ ਹੈ ਤੇ ਉਹਨੇ ਮੈਨੂੰ ਦਿਮਾਗੀ ਪਰੇਸ਼ਾਨੀ ਮਤਲਬ ਕਿ ਕੀਤੀ ਹੈ। ਮੇਰੇ ਨਾਲ ਬੜਾ ਵੱਧ ਸਲੂਕ ਕੀਤਾ ਉਹਦੇ ਨਾਲ, ਉਹਨੇ ਮੇਰੇ ਨਾਲ। ਉਹਦੇ ਨਾਲ ਮੇਰੀ ਦਿਮਾਗ ਦੀ ਪਰੇਸ਼ਾਨੀ ਵੱਧ ਗਈ ਸੀ ਤੇ ਮੈਨੂੰ ਉਹਦੇ ਨਾਲ ਪੈਰਾਲਾਈਜ਼ ਅਟੈਕ ਦਾ ਵੀ ਥੋੜਾ ਅਸਰ ਪਿਆ ਜੀ। ਉਸ ਤੋਂ ਬਾਅਦ ਇਹ ਮੇਰੀ ਦੁਕਾਨ ਤੇ ਆਇਆ ਹੈ। ਮੇਰੀ ਦੁਕਾਨ ਦੇ ਉੱਪਰ ਬੜਾ ਵਾਹਿਯਾਤ ਬੋਲ ਕੇ ਆਇਆ, ਕਿਸੇ ਦੋ ਮੁੰਡਿਆਂ ਨੂੰ ਨਾਲ ਲੈ ਕੇ ਆਇਆ ਸੀ। ਮੈਨੂੰ ਹੋਰ ਉਹਨੇ ਆਣ ਕੇ ਦੁਕਾਨ ਤੇ ਪਰੇਸ਼ਾਨ ਕੀਤਾ। ਮੈਂ ਇਸ ਤੋਂ ਬਾਅਦ ਇਹਨਾਂ ਦੀ ਦੁਕਾਨ ਦੇ ਸਾਹਮਣੇ ਮੇਰੇ ਇੱਕ ਦੋਸਤ ਦੀ ਦੁਕਾਨ ਹੈ, ਉਹ ਵੀ ਮੇਰਾ ਉਹਦੇ ਨਾਲ ਵਪਾਰ ਚੱਲਦਾ ਹੈ, ਲੈਣ ਦੇਣ ਚੱਲਦਾ ਹੈ। ਮੈਂ ਉਸ ਦੀ ਦੁਕਾਨ ਤੇ ਬੈਠਾ ਦਾ ਸੀ। ਇਹ ਦੋਵੇਂ ਪਿਓ ਪੁੱਤਰ ਆਪਣੀ ਦੁਕਾਨ ਤੋਂ ਲਲਕਾਰਾ ਮਾਰਦੇ ਹੋਏ ਮੇਰੇ ਵੱਲ, ਗਾਲ ਮੰਦਾ ਕੱਢਦੇ ਲਲਕਾਰਾ ਮਾਰਦੇ ਮੇਰੇ ਵੱਲ ਆਏ। ਇਹਦੇ ਸ਼ੈਂਕੀ ਨਾਂ ਦੇ ਮੁੰਡੇ ਨੇ ਮੇਰੇ ਬਹੁਤ ਜ਼ੋਰ ਦੀ ਆਪਣਾ ਮੋਬਾਈਲ ਮੇਰੇ ਮਾਰਿਆ। ਉਹ ਮੈਂ ਅੱਗੇ ਆਪਣੇ ਹੱਥ ਕਰਤਾ, ਉਹ ਮੇਰੇ ਖੱਬੀ ਬਾਂਹ ਦੇ ਗੁੱਟ ਤੇ ਆਣ ਕੇ ਵੱਜਾ। ਮੌਕੇ ਤੇ ਹੀ ਉਹ ਮੇਰੀ ਬਾਂਹ ਸਾਰੀ ਸੁੱਜ ਗਈ। ਤੇ ਉਸ ਤੋਂ ਬਾਅਦ ਮੈਂ ਇਹਦੇ ਫਾਦਰ ਸਾਹਿਬ ਆ ਗਏ, ਉਹ ਵੀ ਮੇਰੇ ਗਲ ਪੈਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਉਸ ਤੋਂ ਬਾਅਦ ਮੈਂ ਚਲ ਗਿਆ ਬੀ ਡਿਵੀਜ਼ਨ ਥਾਣੇ। ਬੀ ਡਿਵੀਜ਼ਨ ਥਾਣੇ ਇੰਸਪੈਕਟਰ ਸਾਹਿਬ ਕੋਲ ਪੇਸ਼ ਹੋਇਆ ਮੈਂ। ਇੰਸਪੈਕਟਰ ਸਾਹਿਬ ਨੇ ਆਖਿਆ ਮੈਨੂੰ ਕਿ ਆਪਣੀ ਦਰਖਾਸਤ ਲਿਖ ਕੇ ਦਿਓ। ਮੈਂ ਆਪਣੀ ਦਰਖਾਸਤ ਲਿਖ ਕੇ ਦਿੱਤੀ। ਉਹ ਦਰਖਾਸਤ ਉਹਨਾਂ ਨੇ ਕੀਤੀ, ਨਰਵੈਲ ਸਿੰਘ ਏਐਸਆਈ ਨੂੰ ਉਹਨਾਂ ਨੇ ਮਾਰਕ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਮੇਰਾ ਡਾਟ ਕੱਟਿਆ 14 ਤਰੀਕ 6ਵਾਂ ਮਹੀਨਾ 2024। ਡਾਟ ਕੱਟਿਆ ਤੇ ਮੈਨੂੰ ਸਿਵਲ ਹਸਪਤਾਲ ਭੇਜਤਾ। ਸਿਵਲ ਹਸਪਤਾਲ ਜਾ ਕੇ ਮੈਂ ਆਪਣਾ ਸਾਰਾ ਮੈਡੀਕਲ ਕਰਾਇਆ, ਜੋ ਵੀ ਹੈ ਐਕਸਰਾ ਕਰਾਇਆ, ਤੇ ਉਹਨਾਂ ਨੇ ਮੈਨੂੰ ਜੋ ਵੀ ਆਪਣਾ ਸਿਵਲ ਹਸਪਤਾਲ ਦੀ ਰਿਪੋਰਟ ਦਿੱਤੀ ਇੱਕ ਅੰਡਰ ਐਕਸਰਾ। ਉਹ ਮੈਂ ਥਾਣੇ ਲੈ ਕੇ ਆਇਆ। ਥਾਣੇ ਮੈਂ ਨਿਰਵੈਲ ਸਿੰਘ ਨੂੰ ਮਿਲਿਆ। ਉਹਨਾਂ ਨੇ ਜਾ ਕੇ ਉੱਥੋਂ ਦਾ ਮੌਕਾ ਦੇਖਿਆ, ਵਕੂਆ ਦੇਖਿਆ। ਵੀਡੀਓ ਦੇ ਵਿੱਚ ਸੀਸੀ ਕੈਮਰੇ ਜਿਹੜੀ ਫੋਟੋ ਆਈ, ਉਹ ਵੀ ਸਕਰੀਨ ਤੇ ਆਣ ਕੇ ਨਾ ਦੇਖੀ, ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਹੈ। ਅੱਛਾ, ਉਸ ਤੋਂ ਬਾਅਦ ਇਹਨਾਂ ਨੂੰ ਮੈਂ ਸਵੇਰੇ ਦੂਸਰੇ ਦਿਨ ਨਿਰਵੈਰ ਸਿੰਘ ASI ਨੂੰ ਮੈਂ ਫੋਨ ਕੀਤਾ, ਸਰ ਸਾਡੀ ਦਰਖਾਸਤ ਦਾ ਕੀ ਕੀਤਾ ਤੁਸੀਂ? ਇਹਨਾਂ ਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਕਹਿੰਦੇ ਜੀ ਸਾਡਾ ਇਲਾਕਾ ਨਹੀਂ ਲੱਗਦਾ, ਇਹ ਤੁਹਾਡਾ ਰਾਮਬਾਗ ਨੂੰ ਇਲਾਕਾ ਲੱਗਦਾ, ਤੁਸੀਂ ਉੱਥੇ ਜਾਓ। ਹੁਣ ਇਹ ਨਹੀਂ ਪਤਾ ਇਹਨਾਂ ਨੇ ਰਾਤੋਂ ਰਾਤ ਕੀ ਪਲਟੀ ਮਾਰੀ, ਕੀ ਨਹੀਂ ਮਾਰੀ, ਕੀ ਇਹਨਾਂ ਦੇ ਪ੍ਰੈਸ਼ਰ ਪਿਆ ਜਾਂ ਕੀ ਇਹਨਾਂ ਨਾਲ ਕੀ ਹੋਇਆ ਕੀ ਨਹੀਂ। ਇਹਨਾਂ ਉਸ ਤੋਂ ਬਾਅਦ ਮੇਰਾ ਕੋਈ ਪੱਲਾ ਨਹੀਂ ਫੜਾਇਆ। ਕਦੀ ਜੀ ਇਹਦਾ ਕੁਝ ਨਹੀਂ ਬਣਨਾ, ਕਦੀ ਇਹਦਾ ਇਹ ਨਹੀਂ ਹੋਣਾ, ਕਦੀ ਉਹ ਨਹੀਂ ਹੋਣਾ। ਮੇਰੇ ਹੈ ਜੀ?
ਕਿਹਦੇ ਵੱਲੋਂ ਕਿਹਾ ਗਿਆ ਜੀ? ਇਹ ਕਿਹਦੇ ਵੱਲੋਂ ਕਿਹਾ ਗਿਆ?
ਨਿਰਵੈਰ ਸਿੰਘ ASI ਨੇ।
ਤੇ ਕਦੋਂ ਉਹਨਾਂ ਡਾਟ ਕੇ ਕਰ ਦਿੱਤਾ, ਉਦੋਂ ਨਹੀਂ ਉਹਨਾਂ ਨੇ ਵੇਖਿਆ?
ਉਦੋਂ ਨਹੀਂ ਉਹਨਾਂ ਮੈਨੂੰ ਆਖਿਆ ਕੁਝ ਵੀ। ਉਹਨਾਂ ਡਾਟ ਕੱਟੀ, ਮੈਂ ਤੇ ਉਹਨਾਂ ਨੂੰ ਆਖਿਆ ਕਿ ਡਾਟ ਤੁਸੀਂ ਕੱਟੀ ਹੈ ਤੇ ਤੁਸੀਂ ਮਤਲਬ ਕਾਰਵਾਈ ਕਰਨੀ ਹੈ। ਇਹਨਾਂ ਮੈਨੂੰ ਫਿਰ ਕਾਗਜ਼ ਕਹਿੰਦੇ ਜੀ ਵਾਪਸ ਲੈ ਜਾਓ ਆਪਣੇ। ਇਹਨਾਂ ਮੈਨੂੰ ਧੱਕੇ ਨਾਲ ਕਾਗਜ਼ ਵਾਪਸ ਦਿੱਤੇ, ਰਾਮਬਾਗ ਰੈਫਰ ਕਰਤਾ। ਰਾਮਬਾਗ ਮੈਂ ਇੰਸਪੈਕਟਰ ਸਾਹਿਬ ਨੂੰ ਮਿਲਿਆ। ਇੰਸਪੈਕਟਰ ਸਾਹਿਬ ਨੇ ਹਰਦਿਆਲ ਸਿੰਘ ASI ਨੂੰ ਮਾਰਕ ਕੀਤੀ ਦਰਖਾਸਤ। ਉਹਨਾਂ ਨੇ ਇੱਕ ਹਫ਼ਤਾ ਰੱਖ ਕੇ ਤੇ ਉਹਨਾਂ ਨੇ ਸਾਨੂੰ ਆਖਿਆ ਜੀ ਇਹ ਡਾਟ ਜਿੱਥੇ ਇਹ ਕੱਟੀ ਹੈ ਉਹਨਾਂ ਨੇ ਪਰਚਾ ਕੱਟਣਾ ਹੈ, ਇਹ ਸਾਡਾ ਕੰਮ ਨਹੀਂ ਹੈਗਾ। ਉਹਨਾਂ ਨੇ ਸਾਨੂੰ ਕਾਗਜ਼ ਵਾਪਸ ਦੇ ਦਿੱਤੇ ਇੱਕ ਹਫ਼ਤੇ ਬਾਅਦ। ਉਸ ਤੋਂ ਬਾਅਦ ਅਸੀਂ ਇੰਸਪੈਕਟਰ ਸਾਹਿਬ ਕੋਲ ਪੇਸ਼ ਹੋਏ। ਇੰਸਪੈਕਟਰ ਸਾਹਿਬ ਰਣਜੀਤ ਸਿੰਘ ਹੋਰੀ ਇਸ ਟਾਈਮ SHO ਸਾਹਿਬ ਹੈ। ਉਹਨਾਂ ਕੋਲ ਪੇਸ਼ ਹੋਇਆ, ਉਹਨਾਂ ਨੇ ਮਾਰਕ ਕੀਤੀ ਫੇਰ ਨਿਰਵੈਲ ਸਿੰਘ ਨੂੰ। ਨਿਰਵੈਲ ਸਿੰਘ ਨੇ ਕੋਈ ਪੱਲਾ ਨਹੀਂ ਫੜਾਇਆ, ਕੋਈ ਕੁਝ ਨਹੀਂ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਦੇਤੀ। ਮੈਂ ਹਰ ਰੋਜ਼ ਮਤਲਬ ਕਿ ਇੰਸਪੈਕਟਰ ਸਾਹਿਬ ਕੋਲ ਪੇਸ਼ ਹੁੰਦਾ ਰਿਹਾ। ਉਹਨਾਂ ਨੇ ਫੇਰ ਭੇਜਤੀ ਕਰਨਜੀਤ ਸਿੰਘ ASI ਕੋਲ, ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਪਰਸੋਂ ਮੈਨੂੰ ਟੈਲੀਫੋਨ ਆਇਆ ਜੀ ਜਸਪਾਲ ਸਿੰਘ ASI ਦਾ, ਆਓ ਜੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਮੈਨੂੰ ਦੱਸੋ ਜੀ, ਮੈਨੂੰ ਆਪਣੀ ਦਰਖਾਸਤ ਦਿਓ ਜੀ ਇਸ ਤਰ੍ਹਾਂ। ਮੈਂ ਸਰ ਮੈਨੂੰ ਮਹੀਨੇ ਤੋਂ ਉੱਪਰ ਹੋ ਗਿਆ, ਮੇਰੀ ਕੋਈ ਸੁਣਵਾਈ ਨਹੀਂ ਹੋਈ ਅਜੇ ਤੱਕ। ਤੇ ਇਹ ਮੇਰੀ ਸੁਣਵਾਈ ਕਦੀ ਕਿਸੇ ਕੋਲ ਭੇਜ ਦਿੰਦੇ, ਕਦੀ ਕਿਸੇ ਕੋਲ, ਕਦੀ ਕਿਸੇ ਕੋਲ। ਐਂਡ ਤੇ ਜਾ ਕੇ ਮੈਂ ਵੱਡੇ ਅਧਿਕਾਰੀਆਂ ਕੋਲ ਪੇਸ਼ ਹੋਇਆ, CP ਸਾਹਿਬ ਨੂੰ ਰਜਿਸਟਰੀਆਂ ਕੱਢੀਆਂ, ਮੁੱਖ ਮੰਤਰੀ ਸਾਹਿਬ ਨੂੰ ਕੱਢੀਆਂ ਏ। ਉੱਥੋਂ ਵੀ ਮੈਂ ਸਾਰਾ ਡਿਸਪੈਚ ਨੰਬਰ ਲਿਆ ਉਹਨਾਂ ਕੋਲ।
ਤੁਹਾਨੂੰ ਮਜਬੂਰਨ ਹੋ ਕੇ CP ਸਾਹਿਬ
ਮਜਬੂਰਨ ਹੋ ਕੇ, ਜਦੋਂ ਮੇਰੀ ਥਾਣੇ ਵਾਲਿਆਂ ਸੁਣਵਾਈ ਨਹੀਂ ਕੋਈ ਕੀਤੀ, ਮੈਨੂੰ ਮਜਬੂਰਨ ਹੋ ਕੇ ਉੱਪਰ ਉਹਨਾਂ ਦੀ ਨੋਟਿਸ 'ਚ ਲਿਆਉਣਾ ਪਿਆ। ਉਸ ਤੋਂ ਬਾਅਦ ਵੀ, ਲਿਆਉਣ ਤੋਂ ਬਾਅਦ ਵੀ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ, ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਨੀ ਹੈ ਕਿ ਜਿਹੜੀ ਇਹਨਾਂ ਨੇ ਸਾਡੇ ਤੇ ਹੱਥ ਚੁੱਕਿਆ ਹੈ, ਮੇਰੀ ਉਮਰ ਹੈ 60 ਸਾਲ ਦੀ, ਔਰ ਜਿਸ ਲੜਕੇ ਨੇ ਮੇਰੇ ਤੇ ਹੱਥ ਚੁੱਕਿਆ ਹੈ, ਮੋਬਾਈਲ ਮਾਰਿਆ, ਉਹਨੇ ਮਤਲਬ ਕਿ ਮੇਰੇ ਲੜਕੇ ਦੀ ਉਮਰ ਤੋਂ ਵੀ ਛੋਟਾ ਹੈ। ਲੇਕਿਨ ਮੇਰੇ ਕੋਲ ਪ੍ਰੂਫ ਹੈਗਾ ਜੀ, ਵੀਡੀਓ ਫਿਲਮ ਉਹਦੀ ਮੂਵੀ ਹੈਗੀ ਮੇਰੇ ਕੋਲ, ਉਹ ਵੀ ਮੈਂ ਤੁਹਾਨੂੰ ਦਵਾਂਗਾ ਜੀ।
ਤੁਹਾਡੇ ਕੋਲ ਪ੍ਰੂਫ ਹੈਗਾ? ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਵਿਖਾਈ ਨਹੀਂ ਵੀ ਸਾਡੇ ਕੋਲ ਵੇਖੋ ਸਰ?
ਮੈਂ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਦਿਖਾਈ ਹੈ ਜੀ, ASI ਸਭ ਤਿੰਨਾਂ ਚਾਰਾਂ ਜਿਨ੍ਹਾਂ ਕੋਲ ਮੇਰੀ ਰੈਫਰ ਕੀਤੀ ਹੈ ਉਹਨਾਂ ਨੂੰ ਦਿਖਾਈ ਹੈ, SHO ਸਾਹਿਬ ਨੂੰ ਦਿਖਾਈ ਹੈ, ਉੱਥੇ ਰਾਮਬਾਗ SHO ਸਾਹਿਬ ਨੂੰ ਦਿਖਾਈ, ਸਾਰਿਆਂ ਤੱਕ ਤਕਰੀਬਨ ਦਿਖਾਈ ਹੈ। ਇੱਥੋਂ ਕਿ ਮੈਨੂੰ ਤਾਂ ਸਮਝ ਨਹੀਂ ਆਉਂਦੀ, ਬਸ ਟਾਲ ਮਟੋਲ ਹੀ ਕਰੀ ਜਾਂਦੇ ਆ।
ਕਾਰਨ ਕੀ
ਔਰ ਕੋਈ ਦਰਖਾਸਤ ਜਾਇਜ਼ ਕਦੀ ਉਹਨੂੰ ਭੇਜ ਦਿੰਦੇ, ਕਦੀ ਉਹਨੂੰ ਭੇਜ ਦੇ, ਕਦੀ ਨਿਰਵੈਰ ਸਿੰਘ ਕੋਲ ਚੱਲ ਜੇਗੀ, ਉਹਨਾਂ ਕੋਲ ਤੁਹਾਡੀ ਕਾਰਵਾਈ ਕਰ, ਸਾਡੀ ਸੁਣਵਾਈ ਕੀਤੀ ਜਾਏ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਥਾਣੇ ਲਿਆ ਕੇ ਉਹਨਾਂ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹੁਣ ਪ੍ਰਸ਼ਾਸਨ।